ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਸਮੇਂ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੀ ਧਰਤੀ ਤੋਂ, ਖਡੂਰ ਸਾਹਿਬ ਦੀ ਧਰਤੀ ਤੋਂ ਸਾਡਾ ਵੀਰ ਨੌਜਵਾਨ ਗੱਭਰੂ, ਪੰਥ ਦਾ ਦਰਦੀ, ਪੰਜਾਬ ਦਾ ਹਮਦਰਦੀ ਔਰ ਦਰਦੀ ਵੀ ਹੈ। ਬੱਚਿਆਂ ਨੂੰ ਨਸ਼ੇ ਤੋਂ ਬਚਾਉਣ ਵਾਸਤੇ, ਨਸ਼ਿਆਂ ਤੋਂ ਹਟਾਉਣ ਵਾਸਤੇ ਬੜਾ ਵਧੀਆ ਉਦਮ ਉਪਰਾਲਾ ਕੀਤਾ। ਜਿੱਥੇ ਪ੍ਰਚਾਰ ਉੱਥੇ ਅਮਰ ਸੰਚਾਰ, ਅਮਰ ਸੰਚਾਰ ਦੇ ਨਾਲ ਪ੍ਰਚਾਰ ਬੜਾ ਜ਼ਰੂਰੀ ਹੈ ਤੇ ਜਦੋਂ ਪ੍ਰਚਾਰ ਹੋ ਗਿਆ ਤੇ ਅਮਰ ਸੰਚਾਰ ਵੀ ਹੋ ਜਾਣਾ। ਗੁਰੂ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਨੇ ਸਾਨੂੰ ਜਿਹਨਾਂ ਚੀਜ਼ਾਂ ਤੋਂ ਵਰਜਿਤ ਕੀਤਾ ਤੇ ਉਸ ਵਾਸਤੇ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਪਿਛਲੇ ਸਮਿਆਂ ਦੇ ਵਿੱਚ ਬਹੁਤ ਵਧੀਆ ਉਪਰਾਲਾ ਕੀਤਾ। ਅੱਜ ਜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹੈ ਸਾਡਾ ਵੀਰ, ਤੇ ਅੱਜ ਗੁਰੂ ਪਿਆਰਿਓ, ਅੱਜ ਜ਼ਰੂਰਤ ਹੈ ਤੁਹਾਡੀ ਕਿ ਉਹਨਾਂ ਨੂੰ ਆਪਾਂ ਇਲੈਕਸ਼ਨ ਦੇ ਵਿੱਚ ਜਿਤਾਉਣਾ, ਵੋਟਾਂ ਪਾਉਣੀਆਂ ਨੇ। ਵੱਧ ਤੋਂ ਵੱਧ ਵੋਟਾਂ ਪਾ ਕੇ ਉਹਨਾਂ ਨੂੰ ਪੰਥ ਦਾ ਉਮੀਦਵਾਰ ਬਣਾਉਣਾ, ਕਿਉਂਕਿ ਪੰਥ ਦਾ ਦਰਦ ਲੈ ਕੇ ਜਾਏਗਾ ਮੇਰਾ ਵੀਰ। ਆਪਾਂ ਅੱਗੇ ਵੀ ਗੱਲ ਕਰਦੇ ਹਾਂ, ਹਥਿਆਰ ਦੇ ਨਾਲ ਨਾ ਗੱਲ ਕਰੋ, ਕਲਮ ਦੇ ਨਾਲ ਗੱਲ ਕਰੋ। ਅੱਜ ਕਲਮ ਦੇ ਨਾਲ ਤੇ ਜ਼ਬਾਨ ਦੇ ਨਾਲ ਗੱਲ ਕਰਨ ਵਾਲਾ ਯੋਧਾ ਤੁਹਾਡੇ ਕੋਲ ਆਇਆ, ਅੱਜ ਉਹਨੂੰ ਆਪਣੇ ਹੱਥਾਂ ਤੋਂ ਗਵਾਇਓ ਨਾ। ਬੀਬੀ ਖਾਲੜੇ ਵਾਲਾ ਹਾਲ ਨਾ ਕਿਤੇ ਕਰ ਦਿਓ ਜੀ, ਬੜੀ ਵੱਡੀ ਲਾਹਨਤ ਪੈਣੀ ਹੈ ਸਾਨੂੰ। ਤੇ ਗੁਰੂ ਪਿਆਰਿਓ, ਫੇਰ ਵਸਾਇਆ ਫੇਰੂ ਆਣ ਸਤਿਗੁਰ ਖਡੂਰ, ਖਡੂਰ ਸਾਹਿਬ ਦੀ ਧਰਤੀ ਤੋਂ ਗੁਰੂ ਅੰਗਦ ਸਾਹਿਬ ਜੀ ਨੇ ਬੁਲਾਇਆ, ਦੂਸਰੇ ਗੁਰੂ ਨਾਨਕ ਸਾਹਿਬ ਜੀ ਨੇ ਬੁਲਾਇਆ, ਆਓ ਪੁੱਤਰਾ ਆ ਕੇ ਇਸ ਜਵਾਨੀ ਨੂੰ ਸੰਭਾਲ। ਕੱਲੇ ਨੌਜਵਾਨ ਨਹੀਂ, ਨੌਜਵਾਨ ਬੱਚੀਆਂ ਵੀ ਸਾਡੇ ਜਿਹੜੀਆਂ ਧੀਆਂ ਨੇ ਉਹ ਵੀ ਨਸ਼ੇ ਦੀ ਲਪੇਟ ਵਿੱਚ ਨੇ। ਪਰ ਪਿਆਰਿਓ, ਪਾਰਟੀ ਨਾ ਵੇਖਿਓ, ਨਾ ਬਾਲਟੀ ਵੇਖਿਓ, ਨਾ ਪਾਰਟੀ ਵੇਖਿਓ। ਬਾਲਟੀ ਨਸ਼ਾ, ਸ਼ਰਾਬਾਂ ਤੇ ਨਾ ਡੁੱਲ ਜਾਇਓ, ਆਟੇ ਦਾਲ ਤੇ ਨਾ ਡੁੱਲ ਜਾਇਓ, ਕਣਕ ਝੋਨੇ ਤੇ ਨਾ ਡੁੱਲ ਜਾਇਓ। ਆਪਣੇ ਬੱਚਿਆਂ ਵੱਲ ਵੇਖਿਓ, ਤੁਹਾਡੇ ਬੱਚਿਆਂ ਦਾ ਆਉਣਾ ਹਸ਼ਰ ਕੀ ਹੋਵੇਗਾ। ਜੇ ਅੱਜ ਹਸ਼ਰ ਚੰਗਾ ਕਰਨਾ ਨਾ ਤੇ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਨੂੰ ਆਪਣੀ ਕੀਮਤੀ ਵੋਟ ਪਾ ਕੇ ਨਾ ਉਹਨੂੰ ਜ਼ਰੂਰ ਜਿਤਾਇਓ ਜੇ। ਉਹਨਾਂ ਦੀ ਮਾਤਾ ਦੀ, ਉਹਨਾਂ ਦੇ ਪਿਤਾ ਦੀ ਅਸੀਸ ਲਿਓ ਜੇ। ਅਸੀਸ ਤੇ ਬਾਜਾਂ ਵਾਲੇ ਨੇ ਦੇ ਕੇ ਤੋਰਿਆ ਤਾਂ ਸੰਸਾਰ ਤੇ ਕੋਈ ਇਹੋ ਜਿਹਾ ਯੋਧਾ ਆਉਂਦਾ। ਪਰ ਗੁਰੂ ਪਿਆਰਿਓ, ਜਦੋਂ ਦਾ ਮੇਰੇ ਵੀਰ ਨੇ ਖਾਲਸਾ ਵੀ ਹੀਰ ਚਲਾਈ ਤੇ ਪਿਆਰਿਓ ਉਹਦੇ ਵਿੱਚ ਬਹੁਤ ਬੱਚਿਆਂ ਨੇ ਸਮਰਪਿਤ ਕੀਤਾ ਆਪਣੇ ਆਪ ਨੂੰ, ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਨਾਲ ਜੋੜਿਆ, ਨਸ਼ਿਆਂ ਦਾ ਤਿਆਗ ਕੀਤਾ, ਮਾੜੀ ਸੰਗਤ ਦਾ ਤਿਆਗ ਕੀਤਾ ਤੇ ਗੁਰੂ ਦੇ ਚਰਨਾਂ ਦਾ ਵਿਰਾਗ ਕੀਤਾ ਤੇ ਗੁਰੂ ਦੇ ਨਾਮ ਦਾ ਨਸ਼ਾ ਕੀਤਾ। ਆਓ ਅੱਜ ਸਮਾਂ ਆਇਆ, ਇਸ ਨੂੰ ਗਵਾਇਓ ਨਾ। ਸਾਰਿਆਂ ਦਾ ਇਹ ਫਰਜ਼ ਬਣਦਾ ਕਿ ਇਹ Khanda Kharkega ਪੇਜ ਨੂੰ ਸ਼ੇਅਰ ਕਰਨਾ ਤੇ ਦਲੇਰ ਬਣਨਾ ਤੇ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਕੀਮਤੀ ਵੋਟ ਪਾ ਕੇ ਨਾ ਉਹਨਾਂ ਨੂੰ ਜਿਤਾਉਣਾ ਤੇ ਗੁਰੂ ਬਾਜਾਂ ਵਾਲਾ ਆਪ ਤੇ ਫਿਰ ਬਹੁਤ ਵੱਡੀ ਕਿਰਪਾ ਕਰੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।